ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ ਸੁਖਪ੍ਰੀਤ ਸਿੰਘ ਤੇ ਤੁਹਾਡਾ ਸਵਾਗਤ ਹੈ ਮੇਰੇ YouTube channel O CANADA ਦੇ। ਅੱਜ ਤੁਸੀਂ ਸੁਣੋਗੇ ਕਹਾਣੀ ਇੱਕ ਐਸੇ ਇਨਸਾਨ ਦੀ ਜਿਸ ਨੇ 15 ਸਾਲ ਦੀ ਉਮਰ ਵਿੱਚ ਰੀੜ੍ਹ ਦੀ ਹੱਡੀ ਦੀ ਸੱਟ ਕਾਰਨ ਆਪਣੇ ਸੁਪਨੇ ਟੁੱਟਦੇ ਵੇਖੇ, ਕਿਉਂਕਿ ਹੁਣ ਉਹ ਤੁਰ ਨਹੀਂ ਸੀ ਸਕਦਾ। ਪਰ ਉਸਨੇ ਹਾਰ ਨਹੀਂ ਮੰਨੀ। ਉਸਨੇ ਸੋਚਿਆ, ਕੀ ਹੋਇਆ ਜੇ ਮੈਂ ਤੁਰ ਨਹੀਂ ਸਕਦਾ, ਪਰ ਮੈਂ ਕਦੇ ਵੀ ਅੱਗੇ ਵਧਣਾ ਨਹੀਂ ਛੱਡਾਂਗਾ। ਤੇ ਫਿਰ ਉਸਨੇ ਇੱਕ ਅਸੰਭਵ ਜਿਹਾ ਸਫ਼ਰ ਸ਼ੁਰੂ ਕੀਤਾ। 34 ਦੇਸ਼, 40,000 ਕਿਲੋਮੀਟਰ, 2 ਸਾਲ 2 ਮਹੀਨੇ, ਮੀਂਹ, ਹਨੇਰੀ, ਗਰਮੀ ਵਿੱਚ ਸਫ਼ਰ। ਇਹ ਕਹਾਣੀ ਹੈ Rick Hansen the, The Man in Motion. ਤੇ ਆਓ ਹੁਣ ਤੁਹਾਨੂੰ ਸੁਣਾਉਂਦਾ ਹਾਂ ਕਹਾਣੀ ਹਿੰਮਤ, ਜਜ਼ਬੇ ਤੇ ਦ੍ਰਿੜਤਾ ਦੀ। Rick Hansen ਦਾ ਜਨਮ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਪੋਰਟ ਅਲਬਰਨੀ ਵਿੱਚ 1957 ਨੂੰ ਹੋਇਆ। ਉਸ ਨੂੰ ਸਪੋਰਟਸ, ਆਊਟਡੋਰ ਲਾਈਫ ਅਤੇ ਫਿਸ਼ਿੰਗ ਦਾ ਬਹੁਤ ਸ਼ੌਂਕ ਸੀ। ਉਹ ਖੇਡਾਂ ਵਿੱਚ ਵੀ ਬਹੁਤ ਵਧੀਆ ਸੀ ਤੇ ਕੈਨੇਡਾ ਲਈ ਖੇਡਣਾ ਚਾਹੁੰਦਾ ਸੀ। ਪਰ ਕਿਸਮਤ ਨੇ ਉਸ ਲਈ ਕੁਝ ਹੋਰ ਹੀ ਸੋਚਿਆ ਹੋਇਆ ਸੀ, ਜਿਸ ਨੇ ਸਭ ਕੁਝ ਬਦਲ ਦੇਣਾ ਸੀ। 27 ਜੂਨ 1973 ਨੂੰ ਰਿਕ ਜਦੋਂ ਸਿਰਫ 15 ਸਾਲ ਦਾ ਸੀ, ਇੱਕ ਦਿਨ ਆਪਣੇ ਦੋਸਤਾਂ ਨਾਲ ਫਿਸ਼ਿੰਗ ਲਈ ਗਿਆ। ਵਾਪਸੀ ਸਮੇਂ ਉਹਨਾਂ ਦੀ ਕਾਰ ਖਰਾਬ ਹੋ ਗਈ। ਕਿਸੇ ਕੋਲੋਂ ਲਿਫਟ ਲੈ ਕੇ ਵਾਪਸ ਆ ਰਹੇ ਸੀ। ਪਿਕਅਪ ਟਰੱਕ ਦੇ ਪਿੱਛੇ ਬੈਠੇ ਸੀ ਕਿ ਅਚਾਨਕ ਉੱਚੇ ਨੀਵੇਂ ਰਾਹ ਕਰਕੇ ਕੰਟਰੋਲ ਲਾਸਟ ਹੋਣ ਕਰਕੇ ਟਰੱਕ ਪਲਟ ਗਿਆ ਤੇ ਇਸ ਐਕਸੀਡੈਂਟ ਵਿੱਚ ਰਿਕ ਨੂੰ ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟ ਲੱਗ ਗਈ। ਹਸਪਤਾਲ ਲਿਜਾਇਆ ਗਿਆ, ਟੈਸਟ ਐਕਸ-ਰੇ ਹੋਏ। ਡਾਕਟਰਾਂ ਨੇ ਦੱਸਿਆ ਕਿ ਉਹ ਹੁਣ ਕਦੇ ਤੁਰ ਨਹੀਂ ਸਕੇਗਾ, ਕਿਉਂਕਿ ਹੇਠਲਾ ਧੜ ਪੈਰਾਲਾਈਜ਼ ਹੋ ਚੁੱਕਿਆ। ਇਹ ਸਮਾਂ ਰਿਕ ਲਈ ਪੀੜ, ਦਿਮਾਗੀ ਘੋਲ ਤੇ ਅਜਿਹੀ ਦੁਨੀਆ ਵਿੱਚ ਜਾਣ ਲਈ ਆਪਣੇ ਆਪ ਨੂੰ ਤਿਆਰ ਕਰਨ ਦਾ ਸੀ, ਜਿੱਥੇ Wheelchair ਵਿੱਚ ਬੈਠੇ ਇਨਸਾਨ ਨੂੰ ਵਿਚਾਰਾ, ਨਿਮਾਣਾ, ਨਿਤਾਣਾ ਤੇ ਬਾਕੀਆਂ ਨਾਲੋਂ ਘਟਾ ਕੇ ਵੇਖਿਆ ਜਾਂਦਾ ਸੀ। ਪਰ ਰਿਕ ਨੇ ਹਿੰਮਤ ਨਹੀਂ ਹਾਰੀ ਤੇ ਉਸਦੇ ਪਰਿਵਾਰ ਤੇ ਦੋਸਤਾਂ ਤੇ ਕੋਚਾਂ ਦੀ ਸਹਾਇਤਾ ਦੇ ਨਾਲ ਨਵੀਂ ਸ਼ੁਰੂਆਤ ਕੀਤੀ। ਐਕਸੀਡੈਂਟ ਤੋਂ ਇੱਕ ਸਾਲ ਦੇ ਘੱਟ ਸਮੇਂ ਬਾਅਦ Rick Hansen ਨੇ ਵਾਪਸ ਖੇਡਾਂ ਵਿੱਚ ਕਦਮ ਰੱਖਿਆ। ਉਸਨੇ Wheelchair ਰੇਸਿੰਗ, Wheelchair ਮੈਰਾਥਨ ਤੇ ਹੋਰ Wheelchair ਖੇਡਾਂ ਵਿੱਚ ਹਿੱਸਾ ਲਿਆ। ਉਸਨੇ ਕੁੱਲ 19 ਅੰਤਰਰਾਸ਼ਟਰੀ medal, 6 world championship title, 3 gold medal in Paralympics, 2 silver ਤੇ 1 ਬ੍ਰੌਂਜ਼ ਮੈਡਲ ਜਿੱਤਿਆ ਤੇ ਕੈਨੇਡਾ ਦੇ ਸਭ ਤੋਂ ਰਿਸਪੈਕਟਡ Wheelchair ਐਥਲੀਟ ਦੀ ਲਿਸਟ ਵਿੱਚ ਆਪਣਾ ਨਾਮ ਦਰਜ ਕਰਵਾਇਆ।
ਸਪੋਰਟਸ ਨੇ ਰਿਕ ਨੂੰ ਸਿਖਾਇਆ ਕਿ ਜਿੱਤਣ ਲਈ ਤੁਹਾਡੇ ਮਨ ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਇਹੀ ਉਹ ਐਨਰਜੀ ਸੀ ਜਿਸ ਨੇ ਰਿਕ ਨੂੰ ਅੱਗੇ ਵਧਣ ਲਈ ਮਦਦ ਕੀਤੀ। ਟੈਰੀ ਫੌਕਸ ਦੀ ਮੈਰਾਥਨ ਆਫ ਹੋਪ ਨੇ ਵੀ ਰਿਕ ਦੇ ਦਿਲ ਤੇ ਡੂੰਘਾ ਅਸਰ ਕੀਤਾ। ਜੇਕਰ ਟੈਰੀ ਫੌਕਸ ਕੈਂਸਰ ਅਤੇ ਇੱਕ ਲੱਤ ਗੁਆਉਣ ਦੇ ਬਾਵਜੂਦ ਆਪਣੇ ਸੁਪਨੇ ਨੂੰ ਪੂਰਾ ਕਰ ਸਕਦਾ ਹੈ, ਤਾਂ ਮੈਂ ਕਿਉਂ ਨਹੀਂ? ਟੈਰੀ ਫੌਕਸ ਕਹਿੰਦਾ ਸੀ ਕਿ ਸੁਪਨੇ ਪੂਰੇ ਹੁੰਦੇ ਨੇ ਜੇਕਰ ਕੋਈ ਕੋਸ਼ਿਸ਼ ਕਰੇ। ਇਹ ਗੱਲ ਰਿਕ ਲਈ ਇੱਕ ਪ੍ਰੇਰਣਾ ਅਤੇ ਮਿਸ਼ਨ ਬਣ ਗਈ। 21 ਮਾਰਚ 1985, ਵੈਨਕੂਵਰ ਤੋਂ ਰਿਕ ਨੇ ਆਪਣੀ Wheelchair ਤੇ ਬੈਠ ਕੇ ਇੱਕ ਅਸੰਭਵ ਜਿਹਾ ਸਫ਼ਰ ਸ਼ੁਰੂ ਕੀਤਾ ਤੇ ਨਾਮ ਰੱਖਿਆ ਮੈਨ ਇਨ ਮੋਸ਼ਨ। ਉਸ ਦੇ ਸਫ਼ਰ ਦਾ ਮਕਸਦ ਲੋਕਾਂ ਵਿੱਚ ਸਰੀਰਕ ਅਪਾਹਜਤਾ ਲਈ ਅਵੇਅਰਨੈਸ, ਸਪਾਈਨਲ ਕੋਰਡ ਰਿਸਰਚ ਭਾਵ ਰੀੜ੍ਹ ਦੀ ਹੱਡੀ ਦੀਆਂ ਸੱਟਾਂ ਬਾਰੇ ਖੋਜ ਲਈ ਫੰਡ ਰੇਜ਼ਿੰਗ ਅਤੇ ਦੁਨੀਆ ਨੂੰ ਅਸੈਸਿਬਿਲਟੀ ਭਾਵ ਕਿ ਸਰੀਰਕ ਤੌਰ ਤੇ ਕਿਸੇ ਵੀ ਤਰ੍ਹਾਂ ਅਪਾਹਜ ਲੋਕਾਂ ਦੀ ਜ਼ਿੰਦਗੀ ਨੂੰ ਸੌਖਾ ਬਣਾਉਣ ਲਈ ਜਾਗਰੂਕਤਾ। ਇਹ ਟੂਰ ਸਿਰਫ ਰਿਕ ਲਈ ਹੀ ਨਹੀਂ, ਬਲਕਿ ਲੱਖਾਂ ਹੀ ਹੋਰ ਲੋਕਾਂ ਲਈ ਸੀ ਜੋ ਕਿਸੇ ਕਾਰਨ ਤੁਰ ਫਿਰ ਨਹੀਂ ਸਨ ਸਕਦੇ। ਰਿਕ ਨੇ ਆਪਣਾ ਸਫ਼ਰ ਵੈਨਕੂਵਰ, ਕੈਨੇਡਾ ਤੋਂ ਸ਼ੁਰੂ ਕੀਤਾ। ਫਿਰ ਉਹ America, Europe, Middle East, East Asia, Australia ਤੋਂ ਹੁੰਦਾ ਹੋਇਆ ਕੈਨੇਡਾ ਵਾਪਸ ਆਇਆ। ਹਰ ਇੱਕ ਦਿਨ ਨਵਾਂ ਚੈਲੰਜ ਲੈ ਕੇ ਆਉਂਦਾ: ਬਰਫੀਲੇ ਰਸਤੇ, ਜ਼ੋਰਦਾਰ ਮੀਂਹ, ਰੇਗਿਸਤਾਨ ਦੀ ਗਰਮੀ, ਠੰਡੀਆਂ ਹਵਾਵਾਂ ਦੇ ਝੋਂਕੇ, ਉੱਚੀਆਂ ਚੜ੍ਹਾਈਆਂ। ਪਰ ਰਿਕ ਕਹਿੰਦਾ ਸੀ, "ਸਫ਼ਰ ਮੁਸ਼ਕਲ ਜ਼ਰੂਰ ਹੈ, ਪਰ ਮੇਰਾ ਮਕਸਦ ਇਸ ਤੋਂ ਵੱਡਾ ਹੈ।" ਜਦੋਂ ਰਿਕ ਨੇ ਚਾਈਨਾ ਦੀ ਗ੍ਰੇਟ ਵਾਲ ਤੇ ਆਪਣੀ Wheelchair ਨੂੰ ਆਪਣੇ ਹੱਥਾਂ ਨਾਲ ਅੱਗੇ ਤੋਰਿਆ, ਤਾਂ ਦੁਨੀਆ ਨੇ ਇੱਕ ਨਵਾਂ ਹਿਸਟਰੀ ਮੇਕਿੰਗ ਮੂਮੈਂਟ ਵੇਖਿਆ। ਚੀਨ ਦੀ ਸਰਕਾਰ ਅਤੇ ਲੋਕਾਂ ਨੇ ਰਿਕ ਨੂੰ ਹੀਰੋ ਦਾ welcome ਦਿੱਤਾ। ਇਹ ਦਿਨ ਰਿਕ ਦੇ ਟੂਰ ਦਾ ਸਭ ਤੋਂ ਡਾਕੂਮੈਂਟਡ ਫੇਮਸ ਹਾਈਲਾਈਟ ਬਣਿਆ। ਯੂਰਪ ਵਿੱਚ ਵੀ ਹਜ਼ਾਰਾਂ ਲੋਕਾਂ ਨੇ ਰਿਕ ਦੀ ਹੌਸਲਾ ਅਫਜ਼ਾਈ ਕੀਤੀ। ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਿੱਚ ਹਜ਼ਾਰਾਂ ਲੋਕ ਉਸ ਨੂੰ ਵੇਖਣ ਲਈ ਸਟੇਡੀਅਮ, ਸਕੂਲਸ ਤੇ ਸੜਕਾਂ ਤੇ ਆਉਂਦੇ ਤੇ ਉਸ ਲਈ ਚੀਅਰਸ ਕਰਦੇ। ਰਿਕ ਜਿੱਥੇ ਵੀ ਜਾਂਦਾ, ਉਸ ਦੀ ਉਮੀਦ ਵੱਧਦੀ ਜਾਂਦੀ ਸੀ।
ਇਹ ਟੂਰ ਸੌਖਾ ਨਹੀਂ ਸੀ। ਇਹ ਫਿਜ਼ੀਕਲੀ ਤੇ ਮੈਂਟਲੀ ਬਹੁਤ ਹੀ ਔਖਾ ਸੀ। ਹੱਥਾਂ ਤੇ ਛਾਲੇ, ਮੋਢਿਆਂ ਦੀਆਂ ਸੱਟਾਂ, ਥਕਾਵਟ, ਲੰਮਾ ਤੇ ਹੌਲੀ ਰਫ਼ਤਾਰ ਵਾਲਾ ਸਫ਼ਰ। ਹਰ ਰੋਜ਼ ਵ੍ਹੀਲਚੇਅਰ ਨੂੰ ਹੱਥਾਂ ਨਾਲ 50 ਤੋਂ 70 ਕਿਲੋਮੀਟਰ ਰੇੜ੍ਹਨਾ। ਪਰ ਰਿਕ ਹਰ ਰਾਤ ਇੱਕ ਗੱਲ ਸੋਚਦਾ ਸੀ ਕਿ ਜੇਕਰ ਮੈਂ ਰੁਕ ਗਿਆ ਤਾਂ ਉਹਨਾਂ ਲੱਖਾਂ ਲੋਕਾਂ ਦੀ ਉਮੀਦ ਟੁੱਟ ਜਾਵੇਗੀ ਜਿਨ੍ਹਾਂ ਲਈ ਮੈਂ ਇਹ ਕਰ ਰਿਹਾ ਹਾਂ। ਇਹੋ ਸੋਚ ਅਗਲੇ ਦਿਨ ਉਸ ਨੂੰ ਤੇ ਉਸ ਦੀ ਵ੍ਹੀਲਚੇਅਰ ਨੂੰ ਪਹਾੜਾਂ ਤੋਂ ਪਾਰ ਲੈ ਕੇ ਜਾਂਦੀ ਸੀ। ਰਿਕ ਆਪਣੇ ਇਸ ਸਫ਼ਰ ਦੌਰਾਨ ਦੁਨੀਆ ਦੇ ਵੱਖ-ਵੱਖ ਨੇਤਾਵਾਂ ਨੂੰ ਮਿਲਿਆ ਤੇ ਹਰ ਇੱਕ ਨੇ ਉਸ ਨੂੰ ਤੇ ਉਸ ਦੇ ਮਿਸ਼ਨ ਨੂੰ ਸਪੋਰਟ ਕੀਤਾ। ਰਿਕ ਨੇ ਹਰ ਇੱਕ ਨੂੰ ਇਹੋ ਹੀ ਕਿਹਾ ਕਿ "ਰਿਮੂਵ ਬੈਰੀਅਰਸ, ਨਾਟ ਪੀਪਲ", ਭਾਵ ਕਿ ਉਸ ਵਰਗੇ ਲੋਕਾਂ ਨੂੰ ਆਉਂਦੀਆਂ ਮੁਸ਼ਕਲਾਂ ਨੂੰ ਦੂਰ ਕਰੋ, ਨਾ ਕਿ ਉਹਨਾਂ ਲੋਕਾਂ ਨੂੰ। ਤੇ ਹੌਲੀ-ਹੌਲੀ ਇਹ ਵਾਕ ਨਾਅਰਾ ਬਣ ਗਿਆ। ਹਜ਼ਾਰਾਂ ਲੋਕਾਂ ਨੇ ਰਿਕ ਨੂੰ ਚਿੱਠੀਆਂ ਲਿਖੀਆਂ। ਕਿਸੇ ਨੇ ਕਿਹਾ ਕਿ ਮੈਂ ਸੋਚਦਾ ਸੀ ਕਿ ਮੈਂ ਕੁਝ ਨਹੀਂ ਕਰ ਸਕਦਾ। ਹੁਣ ਮੈਂ ਡਾਕਟਰ ਬਣਾਂਗਾ, ਮੈਂ ਇੰਜੀਨੀਅਰਿੰਗ ਕਰਾਂਗਾ। ਕਿਸੇ ਨੇ ਕਿਹਾ ਕਿ ਤੂੰ ਮੈਨੂੰ ਜ਼ਿੰਦਗੀ ਜਿਉਣ ਲਈ ਹੌਸਲਾ ਦਿੱਤਾ ਹੈ। ਇਹ ਚਿੱਠੀਆਂ ਰਿਕ ਨੂੰ ਟ੍ਰੇਨਿੰਗ, ਦਵਾਈਆਂ ਜਾਂ ਫੰਡ ਰੇਜ਼ਿੰਗ ਨਾਲੋਂ ਵੱਧ ਤਾਕਤ ਦਿੰਦੀਆਂ ਸਨ। 22 ਮਈ 1987 ਨੂੰ 2 ਸਾਲ 2 ਮਹੀਨੇ ਬਾਅਦ ਵੈਨਕੂਵਰ ਦੀਆਂ ਸੜਕਾਂ ਲੋਕਾਂ ਨਾਲ ਭਰੀਆਂ ਹੋਈਆਂ ਸੀ। ਕਿਸੇ ਨੇ ਰੋ ਕੇ ਉਸ ਨੂੰ ਗਲੇ ਲਗਾਇਆ, ਕਿਸੇ ਨੇ ਫੁੱਲ ਸੁੱਟੇ ਤੇ ਕਿਸੇ ਨੇ ਤਾੜੀਆਂ ਵਜਾਈਆਂ। BC place stadium ਵਿੱਚ ਹਜ਼ਾਰਾਂ ਲੋਕਾਂ ਦੀਆਂ ਆਵਾਜ਼ਾਂ ਰਿਕ ਦੇ ਦਿਲ ਵਿੱਚ ਗੂੰਜ ਰਹੀਆਂ ਸਨ। ਰਿਕ ਨੇ ਕਿਹਾ ਕਿ ਟੂਰ ਖਤਮ ਹੋ ਗਿਆ ਹੈ, ਪਰ ਬਿਨਾਂ ਰੁਕਾਵਟਾਂ ਵਾਲੀ ਦੁਨੀਆ ਦਾ ਸਫ਼ਰ ਹੁਣ ਸ਼ੁਰੂ ਹੁੰਦਾ ਹੈ। 1988 ਵਿੱਚ ਰਿਕ ਹੈਂਸਨ ਫਾਊਂਡੇਸ਼ਨ ਬਣਾਈ ਗਈ। ਉਸ ਦੇ ਨਾਂ ਤੇ ਸਕੂਲ ਤੇ ਪਾਰਕ ਵੀ ਬਣਾਏ ਗਏ ਤੇ million dollar spinal cord research ਲਈ ਇਕੱਠੇ ਕੀਤੇ ਗਏ, ਜੋ ਕਿ ਅੱਜ ਵੀ ਜਾਰੀ ਨੇ। ਕੈਨੇਡਾ ਵਿੱਚ ਡਿਸੇਬਲ ਲੋਕਾਂ ਪ੍ਰਤੀ ਰਵੱਈਏ ਨੂੰ ਰਿਕ ਦੇ ਟੂਰ ਨੇ ਕਾਫੀ ਹੱਦ ਤੱਕ ਬਦਲਿਆ। ਰਿਕ ਅੱਜ ਵੀ ਨੌਜਵਾਨਾਂ ਨੂੰ ਕਹਿੰਦਾ ਹੈ ਕਿ ਹਿੰਮਤ ਬਿਨਾਂ ਪੈਰਾਂ ਤੋਂ ਵੀ ਦੌੜ ਸਕਦੀ ਹੈ। ਰਿਕ ਹੈਂਸਨ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਸਰੀਰ ਦੀਆਂ ਹੱਦਾਂ ਹੁੰਦੀਆਂ ਨੇ, ਹਿੰਮਤ ਦੀਆਂ ਨਹੀਂ। ਜਦੋਂ ਦਿਲ ਵਿੱਚ ਹਲਚਲ ਹੋਵੇ, ਫਿਰ ਪੈਰਾਂ ਤੋਂ ਬਿਨਾਂ ਵੀ ਭੱਜਿਆ ਜਾ ਸਕਦਾ ਹੈ।
ਅੱਜ ਦੀਆਂ ਪਰਿਸਥਿਤੀਆਂ ਤੁਹਾਡਾ ਭਵਿੱਖ ਨਹੀਂ ਲਿਖ ਸਕਦੀਆਂ, ਤੁਹਾਡੀ ਹਿੰਮਤ ਅਤੇ ਦ੍ਰਿੜਤਾ ਤੁਹਾਡੀ ਕਿਸਮਤ ਲਿਖਦੀ ਹੈ। ਜੇ ਇਰਾਦਾ ਵੱਡਾ ਹੋਵੇ ਤਾਂ ਰਸਤੇ ਵੀ ਬਣ ਹੀ ਜਾਂਦੇ ਨੇ। ਇੱਕ ਇਨਸਾਨ ਪੂਰੀ ਦੁਨੀਆ ਨੂੰ ਪ੍ਰਭਾਵਿਤ ਕਰ ਸਕਦਾ ਹੈ। ਰਿਕ ਨੇ Wheelchair ਨੂੰ ਕਮਜ਼ੋਰੀ ਵਿੱਚ ਨਹੀਂ, ਸਗੋਂ ਇੱਕ ਮਿਸ਼ਨ ਵਿੱਚ ਬਦਲ ਦਿੱਤਾ। ਇਸੇ ਲਈ ਉਸ ਨੂੰ ਕਹਿੰਦੇ ਨੇ The Man in Motion।
ਮੈਨੂੰ ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਹਾਂ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਕਹਾਣੀ ਵਿੱਚ। ਤਦ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ।